ਗੱਲ ਸੁਣ ਚੀਨਿਆ, ਪੰਗਾ ਤੂੰ ਸਾਡੇ ਨਾਲ ਲਿਆ, ਬੜਾ ਮਾੜਾ ਕੀਤਾ। ਤੂੰ ਸਾਡੇ ਕਾਰਾਂ ਦੇ ਕੰਮ 'ਚ ਇੰਟਰਫੇਅਰ ਕਰਕੇ ਚੰਗੀ ਨਹੀਂ ਕੀਤੀ। ਹੁਣ ਤੈਨੂੰ ਅਸੀਂ ਜਵਾਬ ਦਿਆਂਗੇ। ਤੈਨੂੰ ਲੋੜ ਕੀ ਸੀ ਸਾਡੀ ਕਾਰ ਪਾਸੇ ਵੇਚਣ ਦੀ? ਸਾਨੂੰ ਬੱਚਾ ਸਮਝਣਾ ਤੂੰ? ਛਿੱਤਰ ਮਾਰਾਂਗੇ ਤੇਰੇ, ਛਿੱਤਰ। ਇੱਥੇ ਬਹਾ ਕੇ ਛਿੱਤਰ ਮਾਰਾਂਗੇ। ਤੂੰ ਕਿਤੇ ਹੋਰ ਸਮਝਿਆ ਫਿਰਦੇ ਹੋਵੇਂ, ਕਿਤੇ ਤੇਰੇ ਦਿਮਾਗ 'ਚ ਕੋਈ ਗੱਲ ਹੋਰ ਚੱਲਦੀ ਹੋਵੇ। ਬੜਾ ਗੰਦਾ ਬੰਦਾ ਹੈ ਯਾਰ ਤੂੰ, ਇਨਸਾਨੀਅਤ ਹੀ ਹੈ ਨਹੀਂ ਤੇਰੇ 'ਚ। ਦੋ ਚਾਰ ਪੈਸਿਆਂ ਪਿੱਛੇ ਤੂੰ ਭੈਣ ਚੋਦਾ ਕਾਰਾਂ ਸਸਤੀਆਂ ਵੇਚਦਾ ਫਿਰਦਾ, ਮਹਿੰਗੀਆਂ ਵੇਚਦਾ ਫਿਰਦਾ, ਲੋਕਾਂ ਨੂੰ ਸਿੱਧੀਆਂ ਕਾਰਾਂ ਦਿੰਦਾ ਫਿਰਦਾ। ਬੜਾ ਘਟੀਆ ਬੰਦਾ ਹੈ ਯਾਰ ਤੂੰ। ਮੈਨੂੰ ਹੁਣ ਗਾਹਕ ਦਾ ਫੋਨ ਆਇਆ, ਕਹਿੰਦਾ ਦੁੰਨੇ ਕੇ ਤੋਂ ਕਾਰ ਸਿੱਧੀ ਚੁਕਾਤੀ ਇਹਨੇ ਕੰਜਰ ਨੇ। ਬੜਾ ਯਾਰ ਤੂੰ ਨੀਚ ਜਿਹਾ ਬੰਦਾ। ਸਾਲਿਆ ਕਿੰਨੇ ਕਮਾ ਲਏ ਹੋਣੇ ਆ? 5000 ਕਮਾ ਲਿਆ ਹੋਣਾ, 10,000 ਕਮਾ ਲਿਆ ਹੋਣਾ। ਤੈਨੂੰ ਪਤਾ ਨਹੀਂ 10,000 ਰੁਪਈਏ ਦੀ ਕਿਹੜੀ ਵੈਲਿਊ ਕੀ ਅੱਜ ਕੱਲ੍ਹ ਪੈਸੇ ਦੀ? ਬੰਦੇ ਦੀ ਮੁੱਛ ਤੇ ਬੰਦੇ ਦੀ ਐਨਕ ਸਭ ਤੋਂ ਪਹਿਲੇ ਹੁੰਦੀ ਏ। ਤੂੰ 10,000 ਰੁਪਈਏ ਪਿੱਛੇ ਕਾਰਾਂ ਸਿੱਧੀਆਂ ਚੁਕਾਈ ਜਾਂਦਾ ਸਾਡੀਆਂ। ਦੁੰਨੇ ਕੇ ਵਾਲਿਆ, ਸੰਭਲ ਕੇ ਰਹੀਂ ਹੁਣ। ਅਸੀਂ ਆਉਣਾ ਸਵੇਰੇ, ਚਾਰ ਕਾਲੇ ਪੀਲੇ ਗੁੰਡੇ ਲੈ ਕੇ ਤੇਰੇ ਘਰ ਆਵਾਂਗੇ, ਤੈਨੂੰ ਦੱਸਾਂਗੇ ਫਿਰ ਕੀ ਬਣਦਾ ਤਮਾਸ਼ਾ। ਕੀ ਆ ਵੇ ਚਵਲ ਜਿਹਾ ਆ, ਹੈਂ? ਬੜਾ ਨੀਚ ਬੰਦਾ ਹੈ ਯਾਰ ਤੂੰ। ਕੱਟ ਵੀਡੀਓ ਕੱਟ।